ਜਿਹੜਾ ਅੱਜ ਦਾ ਸਭ ਤੋਂ ਵੱਡਾ ਮੁੱਦਾ, ਆਮ ਆਦਮੀ ਪਾਰਟੀ ਜਿਹੜੀ ਆਮ ਲੋਕਾਂ ਦੀ ਸਰਕਾਰ ਕਹਾਉਂਦੀ ਸੀ, ਉਹਦੇ ਰੰਗ ਦਿਖਣੇ ਸ਼ੁਰੂ ਹੋ ਗਏ। ਮੈਂ ਅੱਜ ਤੋਂ ਤੁਹਾਨੂੰ ਯਾਦ ਹੋਵੇ 2 ਸਾਲ ਪਹਿਲਾਂ ਆਪਾਂ ਇਸੇ ਪੂਨੀਆ ਟਾਵਰ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਿੱਥੇ ਮੈਂ ਕਿਹਾ ਸੀ ਕਿ ਕੇਜਰੀਵਾਲ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਕੇ ਗਿਆ, ਜਿਹੜਾ ਕਹਿੰਦਾ ਸੀ 54,000 ਕਰੋੜ ਰੁਪਈਆ ਅਸੀਂ ਪੰਜਾਬ ਦੇ ਵਿੱਚੋਂ ਇਕੱਠਾ ਕਰ ਲੈਣਾ ਪਹਿਲੇ ਸਾਲ 'ਚ, ਜਿਹਦੇ 'ਚੋਂ 30,000 ਕਰੋੜ ਉਹਨੇ ਮਾਈਨਿੰਗ ਦਾ ਕੀਤਾ ਸੀ ਨਾ ਤਕਰੀਬਨ, ਤੇ 24,000 ਕਰੋੜ ਰੁਪਈਆ ਉਹਨੇ ਕੋਈ ਰਿਸ਼ਵਤ ਹੋਰ ਇਹਨਾਂ ਚੀਜ਼ਾਂ ਦਾ ਕਰਦਾ ਸੀ ਗੱਲਬਾਤ, ਹੈ ਨਾ। ਤੇ ਅੱਜ ਪਰ ਉਹ ਹਾਲਾਤ ਆ ਗਏ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਜਿਹਦੇ ਹਮੇਸ਼ਾ ਕਹਿੰਦੇ ਆ ਕਿ ਉਹ ਕੰਗਾਲੀ ਦੇ ਰਾਹ ਤੇ ਤੁਰੀ ਹੋਈ ਹੈ, ਤੇ ਅੱਜ ਕਰਜ਼ਾ ਜਿਹੜਾ 3.75 ਲੱਖ ਕਰੋੜ ਰੁਪਈਆ ਪੰਜਾਬ ਦੇ ਸਿਰ ਹੋ ਗਿਆ। ਤੇ ਜਿਸ ਦਿਨ ਇਹ ਸਰਕਾਰ ਜਾਊਗੀ 2027 ਚ, 5.5 ਲੱਖ ਕਰੋੜ ਰੁਪਈਆ ਕਰਜ਼ਾ ਜਿਹੜਾ ਉਹ ਪੰਜਾਬ ਸਿਰ ਚੜੂਗਾ। ਤੇ ਅੱਜ ਮੈਂ ਇੱਥੇ ਇੱਕ ਜਿਹੜੀ ਸਭ ਤੋਂ ਨੰਗਾ ਚਿਹਰਾ ਇਹਨਾਂ ਦਾ ਕਰਨਾ ਚਾਹੁੰਦਾ, ਉਹ ਇਹ ਹੈ ਕਿ ਪਿਛਲੇ ਦਿਨ ਦੇ ਵਿੱਚ ਜਿਹੜੀ ਸਰਕਾਰ ਕਹਿੰਦੀ ਸੀ ਲੋਕਾਂ ਤੇ ਬੋਝ ਨਹੀਂ ਪਾਵਾਂਗੇ, ਅਸੀਂ ਲੋਕਾਂ ਨੂੰ ਮੁਫਤ ਦੇਵਾਂਗੇ, ਬਿਜਲੀ ਮੁਫਤ ਦੇਵਾਂਗੇ, ਅੱਜ ਬਿਜਲੀ ਦਾ ਵੀ 3 ਰੁਪਏ ਯੂਨਿਟ ਵਧਾਤਾ। ਜਿਹੜਾ 3 ਰੁਪਏ ਪਰ ਯੂਨਿਟ ਦੇ ਹਿਸਾਬ ਨਾਲ ਰੇਟ ਵਧਿਆ, ਉਹ ਕਿਹਦੇ ਤੇ ਪੈਣਾ? ਅਖੀਰ 'ਚ ਆ ਕੇ ਜਾਂ ਇੰਡਸਟਰੀ ਤੇ ਪੈਣਾ ਜਾਂ ਜਿਹੜੇ ਲੋਕਾਂ ਦੇ ਬਿੱਲ ਆਉਂਦੇ ਨੇ ਉਹਨਾਂ ਤੇ ਪੈਣਾ। ਤੇ ਉਹ ਇੰਡਸਟਰੀ ਤੇ ਜਿਹੜਾ ਪੈਣਾ, ਜਿੱਥੇ ਜਿੱਥੇ ਪੈਣਾ, ਉਹ ਸਾਰਾ ਲੋਕਾਂ ਦੀ ਜੇਬ 'ਚੋਂ ਹੀ ਜਾਣਾ। ਉਹਦਾ ਮੈਂ ਜ਼ਰੀਆ ਸਿਰਫ ਇੱਕ ਐਗਜ਼ਾਮਪਲ ਦੇ ਕੇ ਤੁਹਾਡੇ ਜ਼ਰੀਏ ਕਰਨਾ ਚਾਹੁੰਦਾ। ਇੱਕ ਆ ਪੈਨ ਹੈ ਮੇਰੀ ਜੇਬ 'ਚ, ਹਰ ਬੱਚਾ ਹਰ ਘਰ ਦੇ ਵਿੱਚ ਵਰਤਿਆ ਜਾਂਦਾ। ਜਿਹੜੀ ਫੈਕਟਰੀ ਇਹ ਪੈਨ ਬਣਾਉਂਦੀ ਹੈ, ਉਹ ਬਣਾਉਣ ਵਾਲੀ ਨੂੰ ਜਦੋਂ 3 ਰੁਪਏ ਯੂਨਿਟ ਜਿਹੜਾ ਹੈ ਵਧੂਗਾ, ਰੇਟ ਵਧੂਗਾ ਬਿਜਲੀ ਦਾ, ਤਾਂ ਉਹ ਰੇਟ ਜਿਹੜਾ ਹੈ ਉਹਨਾਂ ਨੇ ਆਪਣੇ ਇਸ ਚੀਜ਼ ਦਾ ਮੁੱਲ ਵਧਾਉਣਾ। ਜਦੋਂ ਇਹ ਚੀਜ਼ ਦਾ ਮੁੱਲ ਵਧਾਉਣਾ ਤਾਂ ਉਹ ਸਾਡੀਆਂ ਜੇਬਾਂ 'ਚੋਂ ਜਾਣਾ, ਤੇ ਜਦੋਂ ਜਾਣਾ ਤਾਂ ਮੁੜ ਕੇ ਫੇਰ ਸਰਕਾਰ ਦੇ ਖਜ਼ਾਨੇ ਜਾਣਾ। ਸੋ ਇਸ ਕਰਕੇ ਵਾਇਆ ਜਿਹੜਾ ਉਹ ਕਹਿੰਦਾ ਕੰਨ ਇੱਧਰੋਂ ਨਹੀਂ ਫੜਿਆ ਤੇ ਇੱਧਰੋਂ ਫੜ ਲਿਆ, ਉਹ ਸਰਕਾਰ ਜਿਹੜੀ ਹੈ ਪੈਸਾ ਇਕੱਠਾ ਕਰੇ। ਦੂਜਾ, ਅੱਜ ਪੈਟਰੋਲ ਡੀਜ਼ਲ ਦੋ ਚੀਜ਼ਾਂ ਸਾਡੀ ਮਨੁੱਖ ਦੀ ਸਭ ਤੋਂ ਵੱਡੀ ਜ਼ਰੂਰਤ ਹੈ, ਜਿਹੜੀ ਹਰ ਮੋਟਰਸਾਈਕਲ ਸਕੂਟਰ, ਅੱਜ ਜੇ ਦਿਹਾੜੀ ਕਰਨ ਵਾਲਾ ਬੰਦਾ ਵੀ ਹੈ ਨਾ, ਉਹ ਵੀ ਜਿਹੜਾ ਸਕੂਟਰ ਮੋਟਰਸਾਈਕਲ ਤੇ ਜਾਂਦਾ। ਤੇ ਅੱਜ ਜਿਹੜਾ ਪੈਟਰੋਲ ਹੈ ਉਹ ਤੇ ਤਕਰੀਬਨ 62 ਪੈਸੇ, ਤੇ ਜਿਹੜਾ ਡੀਜ਼ਲ ਹੈ ਉਹ ਤੇ 93 ਪੈਸੇ 92 ਤੱਕ। ਉਹਦੇ ਵਿੱਚ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਪਹਿਲਾਂ 12% ਤਾਂ ਜਿਹੜਾ ਟੈਕਸ ਹੈ ਉਹ ਵੈਟ ਜਿਹੜਾ ਉਹ ਡੀਜ਼ਲ ਤੇ ਹੈ, ਤੇ ਤਕਰੀਬਨ 15.5% ਤੋਂ ਉੱਪਰ ਜਿਹੜਾ ਉਹ ਪੈਟਰੋਲ ਤੇ ਹੈ। ਤੇ ਹੁਣ ਇਹਦੇ ਮੁਤਾਬਕ ਨਾਲ ਹੀ ਇੱਕ ਹੋਰ ਹੈ, ਇਹਦੇ 'ਚ ਮੈਂ ਕਾਪੀ ਲੈ ਕੇ ਆਇਆ ਜਿਹਦੇ 'ਚ 12% ਦੇ ਨਾਲ ਇੱਕ 10% ਟੈਕਸ ਹੋਰ ਪੈਂਦਾ ਇਹਦੇ ਉੱਤੇ। ਜਿਵੇਂ ਮੰਨ ਲਓ ਕੋਈ ਗੱਡੀ ਹੈ, ਜੇ 12% ਮੰਨ ਲਓ ਲੱਖ ਰੁਪਇਆ ਟੈਕਸ ਪਿਆ ਕਿਸੇ ਪੈਟਰੋਲ ਡੀਜ਼ਲ ਤੇ, ਤਾਂ ਨਾਲ ਹੀ 10% ਜਿਹੜਾ 10,000 ਰੁਪਇਆ ਹੋਰ ਪੈਣਾ ਉਹਦੇ ਉੱਤੇ। ਉਹ 10,000 ਕਾਹਦਾ ਪੈਂਦਾ? ਉਹਦੇ 'ਚੋਂ 50% ਪੈਸਾ ਜਿਹੜਾ ਉਹ ਕੇਂਦਰ ਸਰਕਾਰ ਕੋਲੇ ਜਾਂਦਾ ਤੇ 50% ਪੈਸਾ ਪੰਜਾਬ ਸਰਕਾਰ ਕੋਲੇ ਆਉਂਦਾ। It means ਇਕੱਲਾ ਇਹ ਨਹੀਂ ਹੈ, ਇਹਦੇ ਨਾਲ ਜਿਹੜਾ ਟੈਕਸ ਉੱਤੇ 10% ਹੋਰ ਪੈਣਾ, ਉਹਦੇ ਨਾਲ ਵੀ ਜਿਹੜਾ ਉਹ ਲੋਕਾਂ ਤੇ ਬੋਝ ਪਾਉਣਾ। ਸੋ ਇਹ ਬੋਝ ਜਿਹੜੇ ਨੇ ਇਹ ਕਿਸੇ ਨੇ ਨਹੀਂ ਝੱਲਣੇ, ਇਹ ਆਮ ਲੋਕਾਂ ਨੇ ਝੱਲਣੇ ਨੇ। ਤੇ ਅੱਜ ਜਿਹੜੀ ਇਹ ਸਰਕਾਰ ਹੈ, ਭਗਵੰਤ ਮਾਨ ਸਰਕਾਰ, ਜਿਹੜੀ ਕਹਿੰਦੀ ਸੀ ਕਿ ਖਜ਼ਾਨਾ ਤਾਂ ਜੀ ਰਿਸ਼ਵਤਾਂ ਦੇ ਕਰਕੇ ਹੀ ਖਾਲੀ ਹੋਇਆ, ਖਜ਼ਾਨਾ ਤਾਂ ਇਹ ਲੁੱਟ ਕੇ ਲੈ ਗਏ ਤਾਂ ਖਾਲੀ ਹੋਇਆ, 70 ਸਾਲਾਂ 'ਚ ਨਹੀਂ ਹੋਇਆ। ਮੈਂ ਪੁੱਛਣਾ ਚਾਹੁੰਦਾ, 70 ਸਾਲਾਂ 'ਚ ਇੰਨਾ ਕਰਜ਼ਾ ਨਹੀਂ ਚੜ੍ਹਿਆ ਜਿੰਨਾ ਤੁਸੀਂ 2.5 ਸਾਲਾਂ 'ਚ ਚੜ੍ਹਾਤਾ।
ਤੇ ਅੱਜ ਜਿਹੜੇ ਲੋਕ ਉਹ ਬੋਲਣ ਵਾਲੇ, ਅੱਜ ਭਗਵੰਤ ਮਾਨ ਸਾਹਿਬ ਤੁਸੀਂ ਬਿਜਲੀ ਮੁਫਤ ਦੇ ਰਹੇ ਹੋ, ਪਰ ਦੂਜੇ ਪਾਸੇ ਲੋਕਾਂ ਦਾ ਖੂਨ ਚੂਸ ਰਹੇ ਹੋ। ਜਿਹੜੇ ਦੁਕਾਨਦਾਰ, ਇੰਡਸਟਰੀਅਲਿਸਟ, ਜਿਹੜੀਆਂ ਕਮਰਸ਼ੀਅਲ ਬੰਦੇ ਨੇ, ਉਹਨਾਂ ਤੇ ਜਦੋਂ ਬੋਝ ਪਊਗਾ ਤਾਂ ਉਹ ਆਟੋਮੈਟਿਕਲੀ ਆਮ ਜਨਤਾ ਤੇ ਵੀ ਬੋਝ ਪਊਗਾ। ਤੇ ਨਾਲ ਹੀ ਜਿਹੜਾ ਡੀਜ਼ਲ ਪੈਟਰੋਲ ਹੈ, ਇੱਕ ਦਿਹਾੜੀਦਾਰ ਬੰਦਾ ਜਿਹਦੀ 500 ਦਿਹਾੜੀ ਅੱਜ ਦੇ ਸਮੇਂ ਦੇ ਵਿੱਚ, ਉਹਦੇ ਲਈ ਮੋਟਰਸਾਈਕਲ ਸਕੂਟਰ ਚਲਾਉਣਾ ਵੀ ਜ਼ਰੂਰੀ, ਉਹਦੇ ਪਰਿਵਾਰ ਨੇ ਜਾਣਾ। ਜਿਹੜਾ ਬੱਚਾ ਪੜ੍ਹਦਾ ਉਹਦੇ ਬੱਚੇ ਲਈ ਕਾਪੀਆਂ ਪੈਨ ਦੀ ਵੀ ਜ਼ਰੂਰਤ ਹੈ, ਤਾਂ ਉਹ ਵੀ ਨਾਲ ਨਾਲ ਮਹਿੰਗੇ ਹੋਣਗੇ। ਸੋ ਅੱਜ ਉਹ ਆਮ ਆਦਮੀ ਪਾਰਟੀ ਦਾ ਚਿਹਰਾ ਨੰਗਾ, ਇਹਦੀ ਅਸੀਂ ਕਰੜੀ ਨਿੰਦਾ ਕਰਦੇ ਹਾਂ ਤੇ ਪੁਰਜ਼ੋਰ ਇਹ ਜਿਹੜੀਆਂ ਮੰਗ ਕਰਦੇ ਹਾਂ ਕਿ ਜਿਹੜੀਆਂ ਇਹ ਚੀਜ਼ਾਂ ਨੂੰ ਸਸਤਾ ਕੀਤਾ ਜਾਵੇ ਤੇ ਇਹ ਟੈਕਸ ਜਿਹੜਾ ਪੰਜਾਬ ਦੇ ਲੋਕਾਂ ਤੋਂ ਜਿਹੜਾ ਬੋਝ ਪਾਇਆ ਇਹਨੂੰ ਹਟਾਇਆ ਜਾਵੇ ਤੇ ਪੰਜਾਬ ਸਰਕਾਰ ਇੱਕ ਬਲੂ ਪ੍ਰਿੰਟ ਦੇਵੇ ਕਿ ਅਗਲੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਸਿਰ ਜਿਹੜਾ 20-20 ਹਜ਼ਾਰ ਕਰੋੜ ਰੁਪਈਆ ਬਿਜਲੀ ਬੋਰਡ ਦਾ ਜਾਂ ਜਿਹੜਾ PRTC ਦਾ ਜਾਂ ਰੋਡਵੇਜ਼ ਦਾ ਦੇਣ ਵਾਲਾ ਕਿ ਉਹਦਾ ਕਿੱਥੋਂ ਪੈਸਾ ਆਊਗਾ। ਤੇ ਅੱਜ ਜਿਹੜੀ ਹੈ ਦੂਜੀ ਗੱਲ, ਅੱਜ ਤੁਸੀਂ ਦੇਖੋ ਕਰਜ਼ਾ ਜੇ 70,000 ਕਰੋੜ ਰੁਪਈਆ ਲਿਆ, ਪੰਜਾਬ 'ਚ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਉਹ ਕਰਜ਼ਾ ਜਿਹੜਾ ਐਡਵਰਟੀਜ਼ਮੈਂਟਾਂ ਤੇ, ਦੂਜੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ ਲੜਨ ਤੇ ਤੇ ਪਾਰਟੀ ਨੂੰ ਚਮਕਾਉਣ ਵਾਸਤੇ। ਆ ਸੰਗਰੂਰ ਦੇ ਹਾਲਾਤ ਦੇਖ ਲਓ, ਆਪਾਂ ਬੈਠੇ ਹਾਂ, ਸੀਵਰੇਜ ਦੀ ਹਾਲਾਤ ਮਾੜੇ, ਵਾਟਰ ਸਪਲਾਈ ਦੇ ਹਾਲਾਤ ਮਾੜੇ, ਸੜਕਾਂ ਦੇ ਹਾਲਾਤ ਮਾੜੇ, ਪਿੰਡਾਂ ਦੀਆਂ ਸੜਕਾਂ ਦੇ ਹਾਲਾਤ ਮਾੜੇ। ਕੋਈ ਇਹੋ ਜਿਹਾ ਕੰਮ ਇੱਕ, ਕੋਈ ਯੂਨੀਵਰਸਿਟੀ, ਕੋਈ ਕਾਲਜ, ਕੋਈ ਸਕੂਲ, ਕੋਈ ਮੈਡੀਕਲ ਹਸਪੀਟਲ, ਕੋਈ ਕੁਝ ਬਣਾਇਆ ਤਾਂ ਉਹ ਜ਼ਰੂਰ ਦੱਸਿਆ ਜਾਵੇ। ਸੋ ਇਹ ਜਿਹੜਾ ਸਰਕਾਰ ਜਿਹੜੀ ਹੈ ਹਰ ਫਰੰਟ ਤੇ ਫੇਲ ਹੋਈ ਹੈ ਤੇ ਨਖਿੱਧ ਸਰਕਾਰ ਹੈ।
ਹਾਂ ਗੋਲਡੀ, ਤੁਸੀਂ ਕਹਿ ਰਹੇ ਹੋ ਵੀ ਸਰਕਾਰ ਦੇ ਪੱਲੇ ਕੁਛ ਨਹੀਂ, ਪਰ ਵਿੱਤ ਮੰਤਰੀ ਦਾ ਕਹਿੰਦੇ ਨੇ ਖਜ਼ਾਨਾ ਕਦੇ ਖਾਲੀ ਨਹੀਂ ਹੋਇਆ।
ਤੇ ਵਿੱਤ ਮੰਤਰੀ ਸਾਹਿਬ ਨੂੰ ਜੀ ਬਿਲਕੁਲ ਸਹੀ ਕਹਿੰਦੇ ਨੇ, ਖਜ਼ਾਨਾ ਖਾਲੀ ਖਾਲੀ ਕਿਉਂ ਨਹੀਂ ਹੋਇਆ? ਵਿੱਤ ਮੰਤਰੀ ਸਾਹਿਬ ਨੂੰ ਇਹ ਪੁੱਛੋ ਵੀ ਖਜ਼ਾਨਾ ਜਦੋਂ ਕਰਜ਼ੇ ਲੈ ਲਓ ਨਾ, ਕਰਜ਼ੇ ਲੈ ਕੇ ਖਜ਼ਾਨਾ ਭਰਨਾ ਬਹੁਤ ਸੌਖਾ ਹੈ। ਕਰਜ਼ਾ ਮੈਂ 20,000 ਕਰੋੜ ਲੈ ਕੇ ਆਪਦੇ ਖਾਤੇ 'ਚ ਪਾ ਲਿਆ ਤੇ ਖਜ਼ਾਨਾ ਖਾਲੀ ਨਹੀਂ ਹੈ, ਆਟੋਮੈਟਿਕਲੀ ਹੈ ਨਾ। ਜਦੋਂ ਮੈਂ ਕਰਜ਼ਾ ਲੈ ਲਿਆ ਤੇ 20,000 ਕਰੋੜ ਰੁਪਏ ਲੈ ਕੇ। ਅੱਛਾ, ਫਿਰ ਉਸ ਤੋਂ ਬਾਅਦ ਇੱਕ ਹੋਰ ਬੜੀ ਵੱਡੀ ਗੱਲ ਦੇਖੋ, ਬੜੀ ਹਾਸੋਹੀਣੀ ਗੱਲ ਹੈ ਕਿ 20,000 ਕਰੋੜ ਰੁਪਇਆ ਕਰਜ਼ਾ ਲਿਆ, 15,000 ਕਰੋੜ ਉਹ 'ਚੋਂ ਕਿਸ਼ਤ ਮੋੜਦਾ ਨੇ, ਨਾਲ ਹੀ ਬੜੀ ਵੱਡੀ ਪ੍ਰੈਸ ਕਾਨਫਰੰਸ ਹੁੰਦੀ ਹੈ, ਅਸੀਂ 15,000 ਕਰੋੜ ਰੁਪਇਆ ਕੇਂਦਰ ਦਾ ਮੋੜਿਆ ਪੰਜਾਬ ਸਰਕਾਰ ਨੇ। ਉਹ ਮੈਂ ਇੱਥੇ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ, ਅੱਜ ਵੀ 2 ਸਾਲ 2.5 ਸਾਲ ਪਹਿਲਾਂ ਇਹ ਗੱਲ ਕਹੀ ਸੀ ਕਿ ਪੰਜਾਬ ਦੇ 70,000 ਕਰੋੜ ਤੋਂ ਉੱਪਰ ਦੇ ਖਰਚੇ ਇਹੋ ਜਿਹੇ ਨੇ ਜਿਹੜੇ ਫਿਕਸ ਐਕਸਪੈਂਸਸ ਨੇ, ਜਿਨ੍ਹਾਂ ਦੇ ਉੱਤੇ ਨਾ ਰਿਸ਼ਵਤ ਲੱਗਦੀ ਹੈ, ਜਿਹੜੇ ਪੰਜਾਬ ਸਰਕਾਰ ਨੂੰ ਦੇਣੇ ਹੀ ਪੈਂਦੇ ਨੇ, ਜਿਹਦੇ 'ਚ 20,000 ਕਰੋੜ ਰੁਪਇਆ ਇਕੱਲਾ ਵਿਆਜ ਹੈ ਪੰਜਾਬ ਸਰਕਾਰ ਦਾ ਤੇ 34,000 ਕਰੋੜ ਰੁਪਇਆ, 30 ਤੋਂ 35,000 ਕਰੋੜ ਰੁਪਇਆ ਇਕੱਲਾ ਤਨਖਾਹਾਂ ਦਾ ਹੈ, 12,000 ਕਰੋੜ ਰੁਪਇਆ ਸਬਸਿਡੀਆਂ ਦਾ ਅਸੀਂ ਜਿਹੜੀਆਂ ਪੈਨਸ਼ਨਾਂ ਦਿੰਦੇ ਹਾਂ ਆਪਾਂ, ਉਦੋਂ ਉੱਪਰ ਆ 20,000 ਕਰੋੜ ਰੁਪਇਆ, 15-20,000 ਕਰੋੜ ਰੁਪਇਆ ਸਬਸਿਡੀਆਂ ਦਾ ਪੈ ਗਿਆ। ਜਿਹੜਾ 70-80,000 ਕਰੋੜ ਰੁਪਇਆ ਇਹ ਪੰਜਾਬ ਸਰਕਾਰ ਨੂੰ ਦੇਣਾ ਹੀ ਪੈਂਦਾ ਤੇ ਇਹ ਜਿਹੜੀਆਂ ਉਹ ਚੀਜ਼ਾਂ ਦੇ ਕੇ ਉੱਥੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕਰਦੇ।
ਬੰਨੀ ਜੀ, ਤੁਸੀਂ ਖਜ਼ਾਨਾ, ਜਿਵੇਂ ਵਿੱਤ ਮੰਤਰੀ ਕਹਿੰਦਾ ਕਿ ਖਜ਼ਾਨਾ ਭਰਿਆ ਹੋਇਆ ਹੈ, ਮਤਲਬ ਕਿ ਦੂਜੇ ਪਾਸੇ ਸੈਸ਼ਨ ਦੇ ਵਿੱਚ, ਚੱਲਦੇ ਸੈਸ਼ਨ ਵਿਧਾਨ ਸਭਾ ਦੇ ਵਿੱਚ ਜਿਹੜੇ ਐਮਐਲਏ ਨੇ ਲਹਿਰਾ ਗਾਗਾ ਤੋਂ, ਉਹ ਕਹਿ ਰਹੇ ਨੇ ਕਿ ਆਪ ਦੀ ਸਪੀਚ ਦੇ ਵਿੱਚ ਬੋਲਿਆ ਕਿ ਫੰਡ ਦੀ ਕਮੀ ਦੀ ਚਰਚਾ ਹੋ ਰਹੀ ਹੈ, ਪਰ ਮੇਰੇ ਇਲਾਕੇ ਦੇ ਵਿੱਚ ਸੜਕਾਂ ਦਾ ਬੜਾ ਬੁਰਾ ਹਾਲ ਹੈ। ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਇਹ ਦੱਸੋ, ਪੰਜਾਬ ਦਾ ਕਿਹੜਾ ਹਲਕਾ ਹੈ ਜਿਹਦੇ ਸੜਕਾਂ ਦਾ ਬੁਰਾ ਹਾਲ ਨਹੀਂ ਹੈ?
ਮੈਨੂੰ ਫੰਡ ਦੇ ਵਿੱਚ, ਮੈਂ ਆ ਵਿਧਾਨ ਸਭਾ ਦਾ ਸੈਸ਼ਨ ਸੁਣਿਆ, ਇਹਨਾਂ ਦੀ ਮੰਤਰੀ ਅਨਮੋਲ ਗਗਨ ਮਾਨ ਦਾ ਸੁਣਿਆ, ਹੋਰ ਮੰਤਰੀਆਂ ਦਾ ਸੁਣਿਆ, ਉਹਨਾਂ ਨੇ ਕੀ ਕਿਹਾ? ਪ੍ਰਪੋਜ਼ਲ ਦੇਤੀ ਜੀ ਕੰਮ ਦੀ, ਪ੍ਰਪੋਜ਼ਲ ਦਿੱਤੀ ਹੋਈ ਬਜਟ ਦੇ ਵਿੱਚ, ਮਾਰਚ ਦੇ ਵਿੱਚ ਗੱਲ ਹੋਈ ਹੈ, ਪ੍ਰਪੋਜ਼ਲ ਦਿੱਤੀ, ਜਦੋਂ ਪੈਸਾ ਆ ਜਾਊਗਾ ਉਦੋਂ ਕੰਮ ਕਰਾ ਦਾਂਗੇ। ਤੁਸੀਂ ਜਿਹੜੀ ਇੱਕ ਵੱਡੀ ਸੜਕ ਸਾਡੀ ਭਵਾਨੀਗੜ੍ਹ ਜਿਹੜੀ ਫਤਿਹਗੜ੍ਹ ਸਾਹਿਬ, ਉਹਦੀ ਰਿਪੇਅਰ ਤੇ ਪੈਚ ਲੱਗੇ ਨੇ, ਸੜਕ ਨਹੀਂ ਬਣੀ ਕੋਈ। ਕੋਈ ਇਹੋ ਜਿਹਾ ਕੰਮ ਦੱਸੋ ਸੜਕਾਂ ਦਾ, ਕਿਹੜੀ ਸੜਕ ਹੈ ਪੰਜਾਬ ਦੇ ਵਿੱਚ, ਕਿਸੇ ਹਲਕੇ 'ਚ ਮੈਨੂੰ ਇੱਕ ਇੱਕ ਦਿਖਾ ਦੇਣਾ ਵੀ ਜਿੱਥੇ ਇਹਨਾਂ ਨੇ ਸੜਕ ਨੂੰ ਕੋਈ ਨਵੀਂ ਸੜਕ ਦੇ ਉੱਪਰ ਕੋਈ ਮੇਨਟੇਨੈਂਸ ਇਸ ਤਰ੍ਹਾਂ ਦੀ ਕਰਾਈ ਹੋਵੇ। ਨਵੀਂ ਬਣਾਉਣੀ ਤਾਂ ਬੜੀ ਦੂਰ ਦੀ ਗੱਲ ਹੈ ਇਹਨਾਂ ਦੀ।
ਗੋਲਡੀ, ਅਕਾਲੀ ਦਲ ਇਹ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦਾ ਵਿਰੋਧ ਤਾਂ ਕਰਦਾ, ਕਿ ਤੁਸੀਂ ਸੜਕਾਂ ਦੇ ਉੱਤੇ ਧਰਨੇ ਮੁਜ਼ਾਹਰੇ ਕਰੋਗੇ ਜੀ?
ਡੈਫੀਨੇਟਲੀ ਜੀ, ਜੋ ਪਾਰਟੀ ਦਾ ਅੱਗੇ ਚਰਚਾ ਚੱਲਦੀ ਹੈ, ਜਿਵੇਂ ਪਾਰਟੀ ਦਾ ਫੈਸਲਾ ਆਊਗਾ, ਅਸੀਂ ਦੇਖੋ ਬਤੌਰ ਹਲਕਾ ਸੇਵਾਦਾਰ ਦੇ ਨਾਤੇ ਤੇ ਪਾਰਟੀ ਦੇ ਲੀਡਰ ਹੋਣ ਦੇ ਨਾਤੇ ਅਸੀਂ ਡੈਫੀਨੇਟਲੀ ਸਾਰੇ ਜਾਣੇ, ਕਿਉਂਕਿ ਲੋਕਾਂ ਦੇ ਇਸ਼ੂ ਨੇ, ਲੋਕਾਂ ਦੇ ਮੁੱਦੇ ਨੇ ਤੇ ਲੋਕਾਂ ਦੇ ਲਈ ਨੇ। ਅਕਾਲੀ ਦਲ ਪੰਜਾਬ ਲਈ ਹੈ ਤੇ ਪੰਜਾਬੀਆਂ ਦੀ ਪਾਰਟੀ ਤੇ ਪੰਜਾਬ ਲਈ ਹਰ ਹੀਲੇ ਹਰ ਕੰਮ ਕਰੂ।